ਪਹਿਲਾ ਗੇਅਰ ਸਹੀ ਆ, ਤੋਰੋ ਗੱਡੀ ਪਿੱਛੇ ਦੇਖ ਕੇ। ਹੂੰ, ਸਹੀ ਆ, ਸਹੀ ਆ। ਮਾੜੀ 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 ਬਸ। ਹਾਂ, ਬਹੁਤ ਵਧੀਆ, ਠੀਕ ਹੈ। ਦੱਬੋ ਸਪੀਡ ਫੇ, ਇੰਡੀਕੇਟਰ ਆਫ ਹੀ ਕਰ ਦਿਓ ਤੁਸੀਂ। ਗੱਡੀ ਸਾਂਭਿਓ ਥੋੜੀ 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 ਥੋੜੀ, ਜ਼ਿਆਦਾ ਨਹੀਂ, ਥੋੜੀ। ਚਲੋ
ਇੰਡੀਕੇਟਰ ਚੱਲੀ ਜਾਂਦਾ ਹੈ ਕਿਦਾਂ?
ਆਹ ਲੈ ਇੱਥੇ ਰੱਖੋ ਬਸ। ਉਹ ਜਿਹੜੇ ਦੂਜੇ ਨਹੀਂ ਸੀਗੇ ਚਾਰੇ ਇੰਡੀਕੇਟਰ ਆਪਣੇ, ਉਹ ਚੱਲਦੇ ਸੀਗੇ। ਚਲੋ ਗੇਅਰ ਪਾਈਏ ਦੂਜਾ ਫੇਰ, ਇਹ ਛੱਡੋ ਕਲੱਚ ਦੱਬੋ, ਗੇਅਰ ਪਾਓ, ਹਾਂ ਛੱਡੋ ਕਲੱਚ, ਸਟੀਅਰਿੰਗ ਥੋੜਾ, ਚਲੋ ਹਾਂ ਕੋਈ ਨਹੀਂ, ਸਟੀਅਰਿੰਗ ਦਾ ਥੋੜਾ ਜਿਹਾ ਮੂਵ ਕਰਨਾ ਹੁੰਦਾ, ਜ਼ਿਆਦਾ ਨਹੀਂ।
ਝਟਕਾ ਵੱਜਿਆ
ਚਲੋ
ਮੈਨੂੰ ਇਹ ਕਿ ਤੁਹਾਡਾ ਬੰਦਾ ਅੱਗੇ ਖੜਾ ਹੈ ਨਾ,
ਨੌ ਵਜੇ ਟਰਾਈ, ਬਸ ਨੌ ਵੱਜ ਗਏ। ਉਹ ਵੀ ਨਵੀਂ ਟਰਾਈ ਆਉਣੀ ਸੀਗੀ। ਬਸ ਆਰਾਮ ਨਾਲ ਮੂਹਰੇ ਦੇਖ ਕੇ, ਮੂਹਰੇ ਦੇਖ ਕੇ ਆਰਾਮ ਨਾਲ।
ਮੈਂ ਸ਼ੀਸ਼ਾ ਸੈੱਟ ਕਰਦੀ ਸੀ।
ਹਾਂ ਮੂਹਰੇ ਵੀ ਖਿਆਲ ਰੱਖਣਾ ਹੈ, ਸਪੀਡ ਥੋੜੀ ਜਿਹੀ ਘੱਟ, ਜ਼ਿਆਦਾ ਰੇਸ ਘੱਟ, ਥੋੜੀ ਰੇਸ। ਅੱਗੇ ਉਹ ਗੱਡੀ ਖਿਆਲ ਨਾਲ ਕੱਟ ਕਰਨੀ ਹੈ। ਅੱਛਾ
ਹਾਂਜੀ,
ਕਿੰਨੇ ਗੇਅਰ 'ਚ ਕੱਟ ਕਰੋਗੇ ਇੱਥੋਂ?
ਪਹਿਲੇ
ਠੀਕ ਹੈ। ਮੂਹਰੇ ਆਟੋ ਵੀ ਲੱਗੀ ਹੋਆ ਤੇ ਪਹਿਲੇ ਪਿੱਛੇ ਦੇਖ ਲਿਓ ਕਿ ਰੋਡ ਖਾਲੀ ਆ, ਫੇਰ ਗੱਡੀ ਇੱਧਰ ਨੂੰ ਕਰਿਓ। ਹੂੰ ਖਾਲੀ ਆ, ਕਲੱਚ ਨਾ ਦੱਬੋ ਹਜੇ, ਕਲੱਚ ਛੱਡ ਦਿਓ ਆਰਾਮ ਦੇ ਨਾਲ ਤੇ ਰੋਡ ਚੈੱਕ ਕਰੋ।
ਹਾਂ, ਰੋਡ ਪਿੱਛੇ ਤਾਂ
ਖਿਆਲ ਨਾਲ ਟਰੱਕ ਆ, ਧਿਆਨ ਨਾਲ, ਰਹਿਣ ਦੋ, ਨਾ ਕਰੋ ਹੁਣ ਤੁਹਾਨੂੰ, ਸਿੱਧੀ ਰੱਖੋ ਗੱਡੀ, ਕਿਉਂਕਿ ਆਟੋ ਵੀ ਚੱਲ ਪਈ ਆ, ਰੇਹ ਛੱਡ ਦਿਓ, ਕਿਉਂਕਿ ਆਟੋ ਵਾਲਾ ਵੀ ਤੁਰ ਪਿਆ ਸੀਗਾ, ਫੇਰ ਤਾਂ ਕਰਨ ਦੀ ਲੋੜ ਹੀ ਨਹੀਂ ਸੀ।
ਬਸ ਬਸ
ਹੂੰ ਗੇਅਰ ਘਟਾਉਣਾ ਪੈਣਾ, ਘਟਾ ਲਓ ਗੇਅਰ। ਹੂੰ ਪਹਿਲਾ ਗੇਅਰ ਸਹੀ ਆ, ਆਰਾਮ ਨਾਲ ਕਲੱਚ ਛੱਡਿਆ ਕਰੋ। ਹੂੰ ਇਧਰੋਂ ਚੈੱਕ ਕਰ ਲਿਓ, ਏਦਾਂ ਕਰ ਥੋੜ੍ਹਾ ਘੁਮਾ ਕੇ, ਧੌਣ ਘੁਮਾ ਕੇ ਇੱਧਰ ਦੇਖੋ। ਠੀਕ ਆ, ਕਲੀਅਰ ਆ।
ਨਹੀਂ ਆ ਰਿਹਾ। ਹਾਂ,
ਆ ਗੱਡੀ ਜਿਹੜੀ ਆਉਂਦੀ ਉਹਦਾ ਖਿਆਲ ਰੱਖਣਾ ਆ।
ਐਕਟਿਵਾ ਹੋ ਰਹੀ ਆ।
ਚਲੋ ਚਲੋ ਤੋਰੋ ਗੱਡੀ ਹੌਲੀ ਹੌਲੀ, ਚਲੀ ਚਲੋ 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 ਚਲੋ, ਠੀਕ ਆ, ਬਹੁਤ ਸੋਹਣਾ, ਠੀਕ ਆ। ਗੱਡੀ ਸਿੱਧੀ ਰੱਖੋ ਨਾਲੇ, ਖਾਲੀ ਪਿੱਛੇ ਰੋਡ ਇੱਕ ਵਾਰੀ ਵੀ ਦੇਖ ਲਓ ਇਧਰੋਂ ਸ਼ੀਸ਼ਾ, ਰੇ ਛੱਡ ਦਿਓ, ਮੋੜ ਆ ਗਿਆ, ਘੁਮਾ ਦਿਓ।
ਹਮ,
ਅੱਛਾ ਫਿਰ ਹੁਣ ਹੂੰ ਦੇਖੋ ਬਹੁਤ ਸੋਹਣਾ ਮੋੜ ਕੱਟ ਹੋਇਆ ਤੇ ਹਾਂ ਦੇਖੋ ਹੁਣ, ਹਾਂ ਸਹੀ ਆ, ਰੇਸ ਨਾ ਦੱਬਿਓ, ਮੂਹਰੇ ਮੋਟਰਸਾਈਕਲ ਵੀ ਆ, ਅੱਧਾ ਤੋਂ ਜ਼ਿਆਦਾ ਘੁਮਾ ਲਈ ਤੁਸੀਂ ਗੱਡੀ ਬਸ।
ਹਮ, ਬਸ ਬਸ ਛੋੜ ਦੋ।
ਚਲੋ ਇੱਕ ਹੈ ਨਾ ਇਦਾਂ ਗੱਡੀਆਂ ਵਾਲੇ ਉਹ ਮੂਹਰੇ ਆਉਣ ਲੱਗ ਪੈਂਦੇ, ਜਿੱਦਾਂ ਗੱਡੀ ਸੀਗੀ ਹਨਾ, ਜੇ ਨਹੀਂ ਜਗ੍ਹਾ ਹੈਗੀ ਹੈ ਕਲੱਚ ਦਬਾ ਕੇ ਬ੍ਰੇਕ ਵੀ ਲਾ ਸਕਦੇ ਆ, ਜ਼ਰੂਰੀ ਨਹੀਂ ਕਿ ਗੱਡੀ ਹੁਣ ਚਲਾਈ ਰੱਖਣੀ ਆ।
ਥੋੜਾ ਜਿਹਾ ਅੱਗੇ ਲੈ ਜਾਈਏ ਹਨਾ।
ਹਾਂ ਅੱਗੇ ਲੈ ਜਾਓ ਗੱਡੀ, ਪਿੱਛੇ ਦੇਖ ਕੇ ਫਿਰ ਗੱਡੀ ਨੂੰ ਮੂਵ ਕਰਿਓ।
ਹਮ,
ਗੱਡੀ ਆਪਣੀ ਇੱਥੇ ਰੱਖੋ, ਇੱਥੇ ਕੁ ਰੋਕ ਲਿਓ। ਸ਼ੀਸ਼ਾ ਦੇਖ ਲਿਆ, ਠੀਕ ਹੈ ਰੋਡ।
ਹਮ ਹਮ।
ਚਲੋ ਤੋਰੋ ਇੱਧਰ ਨੂੰ ਗੱਡੀ, ਥੱਲੇ ਲਾ ਕੇ ਰੋਕੋ। ਸਿੱਧੀ ਕਰਕੇ, ਸਿੱਧੀ ਕਰਕੇ ਇੱਧਰ ਨੂੰ ਘੁਮਾਓ, ਇੱਧਰ ਨੂੰ। ਸਟਾਪ ਕਰ ਦਿਓ ਗੱਡੀ। ਬਸ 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 ਬਸ। ਹੁਣ ਕੀ ਕਰਨਾ? ਹਾਂ, ਹੈਂਡ ਬ੍ਰੇਕ ਚੱਕਤੀ ਹੋਰ। ਹਾਂ, ਠੀਕ ਹੈ, ਛੱਡ ਦਿਓ ਕਲੱਚ, ਠੀਕ ਹੈ।